ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ, ਉਹਦੇ ਵਿੱਚ ਇੱਕ ਜ਼ਰੂਰੀ ਗੱਲ ਤੁਹਾਡੇ ਨਾਲ ਜਿਹੜੀ ਆ ਆਪਾਂ ਕਰਨੀ ਆ। ਉਹ ਗੱਲ ਇਹ ਆ ਕਿ ਬਹੁਤ ਸਾਰੇ ਲੋਕ ਇਹ ਚੀਜ਼ ਦਾ ਜਿਹੜਾ ਮੈਸੇਜ ਕਰੀ ਜਾਂਦੇ ਆ ਜਾਂ ਇਹ ਚੀਜ਼ ਦਾ ਕਨਫਰਮ ਕਰੀ ਜਾਂਦੇ ਆ ਕਿ 1 ਜਨਵਰੀ 2025 ਨੂੰ ਜਿੱਦਾਂ ਪ੍ਰੋਪਰ ਰੋਮਾਨੀਆ ਸ਼ੈਂਗਨ ਜ਼ੋਨ ਦੇ ਵਿੱਚ ਆ ਰਿਹਾ ਵਾ, ਤੇ ਨਾਲ ਹੀ 1 ਜਨਵਰੀ 2025 ਤੋਂ ਜੇ ਅਸੀਂ ਕੋਈ ਕੰਮ ਚੇਂਜ ਕਰਨਾ ਵਾ, ਮੰਨ ਲਓ ਸਾਡਾ ਕੰਮ ਨਹੀਂ ਸਹੀ ਹੈਗਾ ਜਾਂ ਕੁਛ ਵੀ ਆ, ਤੇ ਸਾਨੂੰ ਜਿਹੜਾ ਵਾ ਰਿਲੀਜ਼ ਲੈਟਰ ਲੈਣ ਦੀ ਜਿਹੜਾ ਵਾ ਲੋੜ ਨਹੀਂ ਹੈਗੀ। ਮਤਲਬ ਕਿ ਜੇ ਤੁਸੀਂ ਕਿਸੇ ਕੰਪਨੀ 'ਚ ਕੰਮ ਕਰਦੇ ਆ ਤੇ ਮਾਲਕ ਤੁਹਾਨੂੰ ਪੇਪਰ ਵਗੈਰਾ ਨਹੀਂ ਦੇ ਰਿਹਾ, ਬਟ ਤੁਹਾਨੂੰ ਪ੍ਰੋਬਲਮ ਆ ਉਸ ਕੰਪਨੀ 'ਚ, ਜੇ ਤੁਸੀਂ ਦੂਸਰੀ ਕੰਪਨੀ 'ਚ ਜਾਣਾ ਚਾਹੁੰਦੇ ਆ, ਦੂਜਾ ਕੰਮ ਕਰਨਾ ਚਾਹੁੰਦੇ ਜਿੱਥੇ ਵਧੀਆ ਸੈਲਰੀ ਆ, ਜੋ ਵੀ XYZ ਆ, ਤੇ ਉਹਦੇ ਵਾਸਤੇ ਤੁਹਾਨੂੰ ਜਿਹੜੀ ਆ ਪੇਪਰ ਦੀ ਲੋੜ ਨਹੀਂ ਪਊਗੀ। ਇਸ ਚੀਜ਼ ਬਾਰੇ ਹਜੇ ਕੁਛ ਨਹੀਂ ਪਤਾ ਹੈਗਾ। ਕੋਈ ਇਹੋ ਜਿਹਾ ਜਿਹੜੀ ਆ ਨਾ ਤਾਂ ਕੋਈ ਨਿਊਜ਼ ਆਈ ਇਹੋ ਜਿਹੀ, ਨਾ ਹੀ ਇਹਨਾਂ ਦੇ ਜਿਹੜੀ ਅਫੀਸ਼ੀਅਲ ਵੈਬਸਾਈਟ ਉਹਦੇ 'ਤੇ ਕੁਛ ਇੱਦਾਂ ਦਾ ਲਿਖਿਆ ਵਾ। ਹੁਣ ਨਾ ਹਜੇ ਦਸੰਬਰ ਮਹੀਨਾ ਚੱਲਦਾ ਪਿਆ, ਦਸੰਬਰ 2024, ਹੁਣ ਹਜੇ ਤੱਕ ਤਾਂ ਲੋੜ ਆ ਇਹੋ ਜਿਹੇ ਪੇਪਰ ਦੀ। ਤੇ ਬਾਕੀ ਇਹਨਾਂ ਦੀ ਵੈਬਸਾਈਟ ਦੇ ਉੱਤੇ ਚੈੱਕ ਕਰ ਚੁੱਕਾ ਮੈਂ ਵੀ, ਤੇ ਨਿਊਜ਼ ਵਗੈਰਾ ਤਾਂ ਮੈਂ ਚੈੱਕ ਕਰਦਾ ਰਹਿੰਦਾ। ਇੱਦਾਂ ਦੀ ਕੋਈ ਜਿਹੜੀ ਅਫੀਸ਼ੀਅਲੀ ਅਨਾਉਂਸਮੈਂਟ ਨਹੀਂ ਹੈਗੀ ਕਿ ਪੇਪਰ ਦੀ ਲੋੜ ਆ ਜਾਂ ਨਹੀਂ ਲੋੜ, ਜਾਂ ਨੈਕਸਟ ਈਅਰ ਨਹੀਂ ਲੋੜ ਹੈਗੀ। ਸੋ ਜੇ ਕਿਸੇ ਕੋਲ ਇਹਦੀ ਕਨਫਰਮ ਜਾਣਕਾਰੀ ਹੈਗੀ ਤਾਂ ਕਮੈਂਟਾਂ 'ਚ ਜ਼ਰੂਰ ਸ਼ੇਅਰ ਕਰਿਓ। ਬਟ ਫਿਲਹਾਲ ਇੱਦਾਂ ਦਾ ਲੱਗਦਾ ਨਹੀਂ ਹੈਗਾ, ਕਿਉਂਕਿ ਜੇ ਕੋਈ ਵੀ ਇੱਦਾਂ ਦੀ ਅਫੀਸ਼ੀਅਲੀ ਅਨਾਉਂਸਮੈਂਟ ਹੁੰਦੀ ਆ ਨਾ, ਤੇ ਜਿਹੜਾ ਇਹਨਾਂ ਦਾ ਪੋਰਟਲ ਆ ਜਿਹੜਾ, ਜਾਂ ਇਹਨਾਂ ਦੀ ਵੈਬਸਾਈਟ ਜਿਹੜੀ IGI ਦੀ, ਉਹਦੇ 'ਤੇ ਅਪਲੋਡ ਕਰ ਦਿੰਦੇ ਆ। ਬਟ ਉਹਦੇ 'ਤੇ ਇੱਦਾਂ ਦਾ ਕੁਛ ਨਹੀਂ ਆਇਆ ਹੈਗਾ ਕਿ 1 ਜਨਵਰੀ 2025 ਤੋਂ ਇਹ ਜਿਹੜਾ ਵਾ ਲਾਅ ਖਤਮ ਹੋ ਜਾਊਗਾ ਕਿ ਤੁਹਾਨੂੰ ਜੇ ਤੁਸੀਂ ਆਪਣਾ ਮਾਲਕ ਚੇਂਜ ਕਰਨਾ, ਕੰਪਨੀ ਚੇਂਜ ਕਰਨੀ ਆ, ਤੇ ਤੁਸੀਂ ਸਿਰਫ ਉਹਨੂੰ ਇੱਕ ਮਤਲਬ ਰਿਜ਼ਾਈਨ ਲੈਟਰ ਦੇਣਾ ਵਾ ਤੇ ਰਿਲੀਜ਼ ਲੈਟਰ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ ਕਿਸੇ ਵੀ ਕੰਪਨੀ 'ਚ ਜਾ ਸਕਦੇ ਆ। ਫਿਲਹਾਲ ਹਜੇ ਇੱਦਾਂ ਦਾ ਕੁਛ ਨਹੀਂ ਹੈਗਾ। ਜੇ ਕੋਈ ਇੱਦਾਂ ਦੀ ਨਿਊਜ਼ ਆਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ, ਕਿਉਂਕਿ ਹੋ ਸਕਦਾ ਕਿ ਜਨਵਰੀ ਦੇ ਵਿੱਚ ਇਹ ਨਿਊਜ਼ ਆ ਜੇ, ਫਰਵਰੀ ਵਿੱਚ ਆ ਜੇ, ਬਟ ਹੁਣ ਤੱਕ ਹਜੇ ਤੱਕ ਇੱਦਾਂ ਦਾ ਕੁਛ ਨਹੀਂ ਹੈਗਾ। ਵਿੱਚ ਕੁਝ ਬੰਦਿਆਂ ਨੇ ਇਹ ਚੀਜ਼ ਦਾ ਜਿਹੜਾ ਵਾ ਪਾਈਆਂ ਸੀਗੀਆਂ ਵੀਡੀਓ ਕਿ ਇਹ ਚੀਜ਼ ਜਿਹੜੀ ਆ ਹੋ ਜਾਣੀ ਆ 1 ਜਨਵਰੀ ਤੋਂ, 1 ਜਨਵਰੀ ਤੋਂ ਸਾਨੂੰ ਜਿਹੜਾ ਵਾ ਪੇਪਰ ਲੈਣ ਦੀ ਲੋੜ ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਕੰਮ ਚੇਂਜ ਕਰ ਸਕਦੇ ਹਾਂ। ਬਟ ਇਹਦੇ ਵਿੱਚ ਇੱਕ ਜਿਹੜਾ ਨੁਕਸਾਨ ਹੋਊਗਾ ਮਾਲਕ ਦਾ, ਓਨਰ ਦਾ, ਇਹ ਹੋਊਗਾ, ਜਿਹੜਾ ਬੰਦਾ ਮੰਨ ਲਓ ਤੁਹਾਨੂੰ ਲੈ ਕੇ ਆਇਆ ਵਾ ਕੰਮ 'ਤੇ, ਮਤਲਬ ਇੰਡੀਆ ਤੋਂ ਜੇ ਤੁਹਾਨੂੰ ਲੈ ਕੇ ਆਇਆ ਵਾ, ਹੁਣ ਫਰਾਡ ਉਸ ਬੰਦੇ ਨੇ ਨਹੀਂ ਕੀਤਾ ਹੈਗਾ, ਫਰਾਡ ਤੁਹਾਡੇ ਨਾਲ ਤੁਹਾਡੇ ਏਜੰਟ ਨੇ ਕੀਤਾ ਵਾ। ਉਹ ਕਿੱਦਾਂ ਕੀਤਾ? ਏਜੰਟ ਨੇ ਤੁਹਾਨੂੰ ਉੱਥੇ ਸੈਲਰੀ ਕੁਝ ਹੋਰ ਦੱਸੀ ਆ, ਐਗਰੀਮੈਂਟ ਦੇ ਵਿੱਚ ਸਾਰਾ ਕੁਝ ਹੋਰ ਆ, ਇੱਥੇ ਆ ਕੇ ਤੁਹਾਨੂੰ ਹੋਰ ਕੁਝ ਮਿਲਦਾ ਵਾ। ਜੇ ਉੱਥੇ ਏਜੰਟ ਨੇ ਤੁਹਾਨੂੰ ਸਾਰਾ ਕੁਝ ਕਲੀਅਰ ਦੱਸਿਆ ਹੁੰਦਾ ਤੇ ਤੁਹਾਡੇ ਨਾਲ ਇੱਦਾਂ ਦੀ ਪ੍ਰੋਬਲਮ ਨਹੀਂ ਹੁੰਦੀ। ਇਹ ਇਕੱਲੇ ਇੱਕ ਦੀ ਕਹਾਣੀ ਨਹੀਂ, ਬਹੁਤ ਬੰਦਿਆਂ ਨਾਲ ਜਿਹੜੀ ਆ ਇਹ ਚੀਜ਼ ਹੁੰਦੀ ਪਈ ਆ ਵੀ ਇੱਕ ਬੰਦੇ ਨੂੰ ਉੱਥੇ ਕੁਝ ਹੋਰ ਦੱਸ ਦਿੰਦੇ ਆ, ਬਟ ਇੱਥੇ ਜਿਹੜਾ ਵਾ ਕੁਝ ਹੋਰ ਨਿਕਲਦਾ ਵਾ, ਇੱਥੇ ਕੋਈ ਗੱਲਬਾਤ ਹੋਰ ਹੁੰਦੀ ਆ, ਉਹਦੇ ਕਰਕੇ ਜਿਹੜੀ ਆ ਪ੍ਰੋਬਲਮ ਆਈ ਜਾਂਦੀ ਆ। ਹੁਣ ਤੁਹਾਨੂੰ ਰਿਲੀਜ਼ ਲੈਟਰ ਲੈਣ ਦੀ ਲੋੜ ਆ, ਕਿਉਂਕਿ ਜੇ ਤੁਸੀਂ ਹੁਣ ਇਸ ਟਾਈਮ ਕੰਪਨੀ ਚੇਂਜ ਕਰਦੇ ਆ ਤਾਂ ਤੁਹਾਨੂੰ ਰਿਲੀਜ਼ ਲੈਟਰ ਲੈਣ ਦੀ ਲੋੜ ਆ, ਤੇ ਫੇਰ ਹੀ ਤੁਸੀਂ ਆ ਜਿਹੜੀ ਨੈਕਸਟ ਕੰਪਨੀ 'ਚ ਅਪਲਾਈ ਕਰ ਸਕਦੇ ਆ, ਫੇਰ ਹੀ ਤੁਹਾਡਾ ਵਰਕ ਪਰਮਿਟ ਅਪਲਾਈ ਹੋਣਾ ਵਾ। ਬਟ ਅਗਲੇ ਸਾਲ 2025 'ਚ ਕੀ ਹੁੰਦਾ ਕੀ ਨਹੀਂ, ਹਜੇ ਕੁਝ ਕਨਫਰਮ ਨਹੀਂ ਆ। ਬਟ ਇਹ ਆ ਕਿ ਲੋਕੀ ਆਪਣੇ ਵੱਲੋਂ ਹੀ ਜਿੱਦਾਂ ਮਤਲਬ ਆਈਡੀਏ ਮਾਰੀ ਜਾਂਦੇ, ਆਈਡੀਏ ਲਾਈ ਜਾਂਦੇ ਆ ਕਿ ਇੱਦਾਂ ਹੋ ਜਾਣੀ ਆ, ਉੱਦਾਂ ਹੋ ਜਾਣੀ ਆ, ਵੀ ਨਹੀਂ ਲੋੜ ਪੈਣੀ ਆ, ਜਾਂ ਜੋ ਵੀ XYZ ਆ, ਜਿੱਦਾਂ ਵੀ ਆ। ਬਾਕੀ ਜੇ ਕੋਈ ਵੀ ਇੱਦਾਂ ਦੀ ਨਿਊਜ਼ ਹੋਈ, ਉਹ ਵੀ ਸ਼ੇਅਰ ਕਰਾਂਗੇ। ਫਿਲਹਾਲ ਹਜੇ ਇੱਦਾਂ ਦਾ ਕੁਛ ਆਇਆ ਨਹੀਂ ਹੈਗਾ, ਨਾ ਤਾਂ ਕੋਈ ਨਿਊਜ਼ ਆਈ ਆ, ਨਾ ਇਹਨਾਂ ਦੀ ਵੈਬਸਾਈਟ ਤੇ ਆ ਕਿ 1 ਜਨਵਰੀ ਤੋਂ ਇਹ ਲਾਅ ਸ਼ੁਰੂ ਆ। ਹੋ ਸਕਦਾ ਲੇਟ ਹੋਵੇ ਜਾਂ ਮਾਰਚ 'ਚ ਹੋ ਸਕਦਾ ਵਾ, ਜੂਨ 'ਚ ਹੋ ਸਕਦਾ ਵਾ, ਬਟ ਹਜੇ ਫਿਲਹਾਲ ਇੱਦਾਂ ਦਾ ਕੁਛ ਨਹੀਂ ਆ। ਸੋ ਇਸ ਕਰਕੇ ਜੇ ਤੁਸੀਂ ਕੰਪਨੀ ਛੱਡ ਚੁੱਕੇ ਆ ਜਾਂ ਕਿ ਮਤਲਬ ਛੱਡਣ ਬਾਰੇ ਸੋਚ ਰਹੇ ਆ, ਪਹਿਲਾਂ ਸਾਰਾ ਕੁਝ ਵੈਰੀਫਾਈ ਕਰ ਲਿਓ ਕਿ ਇਹ ਚੀਜ਼ ਹੋ ਸਕਦੀ ਹੈ, ਇਹ ਪੋਸੀਬਲ ਆ ਕਿ ਨਹੀਂ, ਉਹਦੇ ਤੋਂ ਬਾਅਦ ਹੀ ਕੋਈ ਸਟੈਪ ਲਿਓ। ਕਿਉਂਕਿ ਜੇ ਤੁਸੀਂ ਇੱਧਰੋਂ ਰਿਜ਼ਾਈਨ ਦੇ ਦਿੰਦੇ ਆ, ਫਿਰ ਮਾਲਕ ਤੁਹਾਨੂੰ ਜਿਹੜਾ ਤੁਹਾਡਾ ਪੇਪਰ ਨਹੀਂ ਦੇਊਗਾ, ਤੁਹਾਨੂੰ ਫਿਰ ਇੱਦਾਂ ਹੀ ਘੁੰਮਣਾ ਪਊਗਾ ਇੱਧਰ ਉੱਧਰ, ਉਹ 'ਚ ਤੁਹਾਡਾ ਨੁਕਸਾਨ ਹੋ ਸਕਦਾ। ਕਿਉਂਕਿ ਹੁਣ ਤਕਰੀਬਨ ਸਾਰੇ ਯੂਰਪ ਦੇ ਕੰਟਰੀਆਂ ਨੇ ਜਿਹੜੀ ਆ ਸਖਤਾਈ ਵੀ ਕੀਤੀ ਆ, ਤੇ ਉਹਦੇ ਕਰਕੇ ਆ ਸਾਰਾ ਕੁਝ ਚੱਲਦਾ ਪਿਆ। ਸੋ ਇਹ ਤੁਹਾਨੂੰ ਸ਼ੇਅਰ ਕਰਨਾ ਸੀਗੀ ਇੱਕ ਵੀਡੀਓ ਕਿ ਇੱਦਾਂ ਦੀ ਹਜੇ ਕੋਈ ਖਬਰ ਨਹੀਂ ਆਈ ਹੈਗੀ। ਜੇ ਆਈ ਆ ਤਾਂ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਹੋ ਸਕਦਾ ਮੈਨੂੰ ਨਾ ਪਤਾ ਲੱਗੀ ਹੋਵੇ ਜਾਂ ਮੈਂ ਨਾ ਪੜ੍ਹੀ ਹੋਵੇ, ਬਟ ਇੱਦਾਂ ਹੋ ਨਹੀਂ ਸਕਦਾ ਮੇਰੇ ਹਿਸਾਬ ਦੇ ਨਾਲ, ਕਿਉਂਕਿ ਜਿਹੜੇ ਮਾਲਕ ਉਹਨਾਂ ਦਾ ਬਹੁਤ ਲਾਸ ਹੋਣਾ ਵਾ। ਮਾਲਕਾਂ ਦਾ ਕੋਈ ਕਸੂਰ ਨਹੀਂ, ਕਸੂਰ ਤੁਹਾਡੇ ਏਜੰਟਾਂ ਦਾ, ਜਿਹਨੇ ਤੁਹਾਨੂੰ ਸਹੀ ਨਹੀਂ ਦੱਸਿਆ ਹੈਗਾ ਕੰਮ ਦੇ ਬਾਰੇ, ਉਹਦੇ ਸੈਲਰੀ ਬਾਰੇ, ਅਕੋਮੋਡੇਸ਼ਨ ਬਾਰੇ, ਤੇ ਇੱਥੇ ਕੁਝ ਹੋਰ ਨਿਕਲਦਾ ਵਾ ਤੇ ਉੱਥੋਂ ਤੁਹਾਨੂੰ ਏਜੰਟ ਕੁਝ ਹੋਰ ਕਹਿ ਕੇ ਲੈ ਕੇ ਆਉਂਦੇ ਆ।